ਡਾਕਟਰ ਸਾਹਿਬ ਜਿਹੜੀ ਨਵੀਂ ਮਸ਼ੀਨ ਆਈ ਹੈ ਹਾਰਟ ਨੂੰ ਲੈ ਕੇ ਐਨਸੀਪੀ ਕੀ ਉਹ ਪੂਰਾ ਘਰ ਰਸਮ ਅ ਮੈਂ ਮੈਂ ਡਾਕਟਰ ਨਵੀਨ ਕੁਮਾਰ ਡੋਗਰਾ ਡਾਇਰੈਕਟਰ ਹਾਰਟ ਕੇਅਰ ਕਲੀਨਿਕ ਗਾਰਡਨ ਐਂਡ ਕਲੇਫ ਤੋਂ ਅ ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਕੱਲ ਹਾਰਟ ਦੀਆਂ ਪ੍ਰੋਬਲਮ ਦਿਨ ਪ੍ਰਤੀ ਦਿਨ ਜਿਹੜੀਆਂ ਸਾਰੀ ਦੁਨੀਆ ਵਿੱਚ ਬਹੁਤ ਤੇਜ਼ੀ ਨਾਲ ਵੱਧ ਰਹੀਆਂ ਹਨ ਖਾਸ ਕਰ ਹਿੰਦੁਸਤਾਨ ਦੇ ਵਿੱਚ ਇਹ ਬਿਮਾਰੀ ਬਹੁਤ ਹੀ ਭਿਆਨਕ ਰੂਪ ਧਾਰਨ ਕਰ ਰਹੀ ਹੈ ਉਹਦਾ ਕਾਰਨ ਸਾਡੀ ਗਲਤ ਜੀਵਨ ਸ਼ੈਲੀ ਭਰਪੂਰ ਫੈਟ ਦਾ ਇਸਤੇਮਾਲ ਕਸਰਤ ਘੱਟ ਕਰਨੀ ਚਿੰਤਾਵਾਂ ਦਾ ਵਧਣਾ 슈ਗਰ ਔਰ ਬਲੱਡ ਪ੍ਰੈਸ਼ਰ ਦਾ ਵਧਣਾ ਇਹ ਸਾਰੇ ਕਾਰਨ ਜਿਹੜੀਆਂ ਹਾਰਟ ਦੀਆਂ ਬਿਮਾਰੀਆਂ ਦਾ ਮੁੱਖ ਜਿਹੜਾ ਉਹ ਰੀਜ਼ਨ ਨੇ ਇਹਨਾਂ ਚੀਜ਼ਾਂ ਦੇ ਨਾਲ ਜਿਹੜੀ ਸਾਡੀਆਂ ਹਾਰਟ ਦੀਆਂ ਨਾੜੀਆਂ ਅੱਜਕੱਲ ਖਰਾਬ ਹੋ ਜਾਂਦੀਆਂ ਬਲੋਕੇ ਜਾਣੀ ਸ਼ੁਰੂ ਹੋ ਜਾਂਦੀ ਹੈ ਛੋਟੀ ਉਮਰ ਦੇ ਵਿੱਚ ਔਰ ਆਮਮ ਨੇ ਦੇਖਿਆ ਗਿਆ ਵੀ ਹਿੰਦੁਸਤਾਨ ਦੇ ਜਿਹੜੇ ਪੇਸ਼ੈਂਟ ਨੇ ਇਹਨਾਂ ਵਿੱਚ ਜਿਹੜੀਆਂ ਨਾੜੀਆਂ ਜਲਦੀ ਖਰਾਬ ਹੁੰਦੀਆਂ ਤੇ ਜ਼ਿਆਦਾ ਖਰਾਬ ਹੁੰਦੀਆਂ ਤੇ ਇਲਾਜ ਵਜੋਂ ਸਾਡੇ ਕੋਈ ਕਈ ਆਪਸ਼ਨ ਆ ਅਵੇਲੇਬਲ ਨੇ ਜਿਸ ਤਰ੍ਹਾਂ ਦਵਾਈਆਂ ਸਟੈਂਟ ਬਾਈਪਾਸ ਤੇ ਇਹ ਲੇਟੈਸਟ ਜਿਹੜੀ ਵਿਧੀ ਜਿਹੜੀ ਆ ਉਹ ਯੂ ਐਸ ਐਫ ਡੀ ਅਪਰੂਵਡ ਈ ਈ ਸੀ ਪੀ ਜਿਹੜੀ ਅਸੀਂ ਸ਼ੁਰੂ ਕੀਤੀ ਆ ਇਸ ਵਿੱਚ ਅਸੀਂ ਨਾ ਤਾਂ ਮਰੀਜ਼ ਨੂੰ ਦਾਖਲ ਕਰਦੇ ਆ ਨਾ ਮਰੀਜ਼ ਨੂੰ ਜਿਹੜਾ ਕੋਈ ਆਪਰੇਸ਼ਨ ਕਰਨ ਦੀ ਲੋੜ ਆ ਨਾ ਕੋਈ ਨੂੰ ਇੰਜੈਕਸ਼ਨ ਲਗਾਉਣ ਦੀ ਲੋੜ ਇਹ ਨੈਚੁਰਲ ਫਿਜ਼ੀਓਥੈਰੇਪੀ ਆ ਹਾਰਟ ਦੀ ਜਿਦੇ ਵਿੱਚ ਸਾਡੀਆਂ ਹਾਰਟ ਦੀਆਂ ਨਾੜੀਆਂ ਦਾ ਖੂਨ ਦੀ ਜਿਹੜਾ ਪ੍ਰਵਾਹ ਵਧਣਾ ਸ਼ੁਰੂ ਹੋ ਜਾਂਦਾ ਔਰ ਪੇਸ਼ੈਂਟ ਦੀ ਬਲੌਕੇਜ ਦੀਆਂ ਜਿੰਨੀਆਂ ਵੀ ਲਾਮਤਾਂ ਨੇ ਛਾਤੀ 'ਚ ਦਰਦ ਹੋਣਾ ਸਾਹ ਚੜਨਾ ਹਾਰਟ ਕਮਜ਼ੋਰ ਪੈ ਜਾਣਾ ਤ੍ਰੇਲੀਆਂ ਆਣੀਆਂ ਪੈਰਾਂ ਤੇ ਸੋਜਾਂ ਆਣੀਆਂ ਇਹ ਸਾਰੀਆਂ ਕਟਨੀਆਂ ਸ਼ੁਰੂ ਹੋ ਜਾਂਦੀਆਂ ਇਸ ਦੇ ਵਿੱਚ ਮਰੀਜ਼ ਨੂੰ ਰੋਜ਼ ਜਿਹੜਾ ਉਹ ਕਲੀਨਿਕ ਤੇ ਆਣਾ ਪੈਂਦਾ ਔਰ ਅਸੀਂ 1 ਘੰਟੇ ਦੀ ਫਿਜ਼ੀਓਥੈਰੇਪੀ ਕਰਦੇ ਹਾਂ ਇਹਦਾ ਇੱਕ ਕੋਰਸ ਅਸੀਂ ਡਿਸਾਈਡ ਕੀਤਾ ਹੋਇਆ ਜੋ ਸਾਇੰਟਿਫਿਕ ਡਾਟਾ ਦੇ ਹਿਸਾਬ ਨਾਲ ਅਸੀਂ ਕਰਦੇ ਹਾਂ ਤੇ ਮਰੀਜ਼ ਨੂੰ 35 ਦਿਨਾਂ ਦੇ ਕੋਰਸ ਤੋਂ ਬਾਅਦ ਜਿਹੜਾ ਉਹ ਇਹਨਾਂ ਤਕਲੀਫਾਂ ਤੋਂ ਨਿਜਾਤ ਮਿਲ ਜਾਂਦੀ ਹੈ ਤੇ ਡਾਕਟਰ ਸਾਹਿਬ ਇਹ ਨਾਲ ਬਾਅਦ ਮੈਡੀਸਿਨ ਵੀ ਖਾਣੀ ਪੈਂਦੀ ਹੈ ਕੋਰਸ ਤੋਂ ਬਾਅਦ ਇਹ ਇਸ ਜਿਹੜੀ ਥੈਰੇਪੀ ਦਾ ਸਾਰਨਾ ਵੱਡਾ ਐਡਵਾਂਟੇਜ ਹੈ ਕਿ ਜਿਹੜੀ ਰੂਟੀਨ ਦੀ ਮੈਡੀਸਨ ਹੁੰਦੀ ਆ ਉਹ ਕਾਫੀ ਮਾਤਰਾ ਚ ਘਟਨੀ ਸ਼ੁਰੂ ਹੋ ਜਾਂਦੀ ਆ ਦਵਾਈ ਬੰਦ ਨਹੀਂ ਹੁੰਦੀ ਪਰ ਘਟ ਜਾਂਦੀ ਆ ਉਹਦੀ ਮਾਤਰਾ ਚ ਕਾਫੀ ਫਰਕ ਪੈਂਦਾ ਇਹ ਇਹ ਥਰੈਪੀ ਤੱਕ ਕੀ ਕੋਸ਼ਿਸ਼ ਕੀ ਹੈ ਨਹੀਂ ਦੇਖੋ ਇਹ ਅਸੀਂ ਸੈਸ਼ਨ ਦੇ ਹਿਸਾਬ ਨਾਲ ਡਿਸਾਈਡ ਕਰਦੇ ਹਾਂ ਮਰੀਜ਼ ਦੀ ਕੰਡੀਸ਼ਨ ਦੇ ਹਿਸਾਬ ਨਾਲ ਡਿਸਾਈਡ ਕਰਦੇ ਹਾਂ ਬਟ ਸਰਜਰੀ ਤੋਂ ਆਲਮੋਸਟ 50% ਲੈਸ ਹੈ ਸਰਜਰੀ ਦੇ ਵਿੱਚ ਮਰੀਜ਼ ਨੂੰ ਹਸਪੀਟਲ ਵਿੱਚ ਦਾਖਲ ਹੋਣਾ ਪੈਂਦਾ ਅਸੀਂ ਕੁਝ ਤਰ੍ਹਾਂ ਦੇ ਪੇਸ਼ੈਂਟ ਜਿਹੜੇ ਇਸ ਚੀਜ਼ਾਂ ਵਾਸਤੇ ਫਾਇਦੇਮੰਦ ਆ ਉਹਨਾਂ ਨੂੰ ਅਸੀਂ ਚੂਜ਼ ਕਰਦੇ ਹਾਂ ਤੇ ਉਹਨਾਂ ਨੂੰ ਇਸ ਥੈਰਪੀ ਲਈ اسی ਜਿਹੜਾ ਮੋਟੀਵੇਟ ਕਰਦਾ ਇਹ ਜਿਹੜੀ ਮਸ਼ੀਨ ਹੈ ਤੁਹਾਡੇ ਕੋਈ ਹੈਗੀ ਆ ਪੰਨੀ ਸਾਹਿਬ ਤੋਂ ਹੁਣ ਕਿਤੇ ਵੀ ਹੈ ਬਹੁਤ ਘੱਟ ਹਸਪਤਾਲਾਂ ਵਿੱਚ ਇਹ ਮਸ਼ੀਨ ਆ ਕਿਉਂਕਿ ਜ਼ਿਆਦਾਤਰ ਜਿਹੜਾ ਪੇਸ਼ੈਂਟ ਦਾ ਝੁਕਾਵ ਅੱਜਕੱਲ ਸਰਜਰੀ ਬਾਈਪਾਸ ਔਰ ਇਹਨਾਂ ਚੀਜ਼ਾਂ ਵਿੱਚ ਹੈਗਾ ਪਰ ਇਹ ਵਿਕਲਪ ਇਸ ਤੋਂ ਪੈਰਲਲ ਜਿਹੜਾ ਕੰਮ ਕਰੇਗਾ ਔਰ ਲੋਕਾਂ ਨੂੰ ਬਿਨਾ ਆਪਰੇਸ਼ਨ ਤੋਂ ਬਿਨਾ ਦਾਖਲੇ ਤੋਂ ਬਿਨਾ ਹਸਪਤਾਲ ਦੇ ਸਟੇ ਤੋਂ ਫਾਇਦਾ ਦੇਗਾ ਕਿਉਂਕਿ ਜ਼ਿਆਦਾ ਲੋਕ ਨਾ ਆਪਰੇਟ ਕਰਾਉਣ ਤੋਂ ਡਰਦੇ ਨੇ ਹਾਂ ਸੋ ਇਹ ਵੀ ਇੱਕ ਮੁੱਖ ਕਾਰਨ ਆ ਬਹੁਤ ਸਾਰੇ ਪੇਸ਼ੈਂਟ ਐਸੇ ਵੀ ਆ ਜਿਹੜੇ ਸਰਜਰੀ ਕਰਾਉਣ ਤੋਂ ਬਾਅਦ ਵੀ ਤਕਲੀਫ 'ਚ ਨੇ ਜਿਸ ਤਰ੍ਹਾਂ ਸ ਬਾਈਪਾਸ ਕੀਤੀ ਹੋਈ ਆ ਫਿਰ ਦੁਬਾਰਾ ਬਲੌਕੇਜ ਆ ਗਈ ਸੋ ਉਹਨਾਂ ਨੂੰ ਖਾਣ ਪੀਣ ਦੇ ਧਿਆਨ ਦੇ ਨਾਲ ਦਵਾਈ ਦੇ ਨਾਲ ਨਾਲ ਅਗਰ ਇਹ ਥੈਰੇਪੀ ਆਫਰ ਕੀਤੀ ਜਾਵੇ ਤੇ ਉਹ ਸਰਜਰੀ ਤੋਂ ਸਟੈਂਡ ਤੋਂ ਬਚ ਸਕਦੇ ਆ ਡਾਕਟਰ ਸਾਹਿਬ ਆਪਣਾ ਇੱਕ ਲਿਕੇਸ਼ਨ ਦਾ ਹਜ਼ਰ ਕਿੱਥੇ ਹੈ ਮਸ਼ੀਨ ਸਾਡਾ ਜਿਹੜਾ ਕਲੀਨਿਕ ਆ ਹਾਰਟ ਕੇਅਰ ਕਲੀਨਿਕ ਗਾਰਡਨ ਇਨਕਲੇਵ ਅੰਮ੍ਰਿਤਸਰ ਦੇ ਵਿੱਚ ਆ ਸੋ ਇੱਥੇ ਬੜੇ ਆਰਾਮ ਨਾਲ ਪਹੁੰਚਿਆ ਜਾ ਸਕਦਾ ਬਹੁਤ ਅੱਛੀ ਸਾਡੇ ਕੋਲ ਫੈਸਿਲਿਟੀ ਆ ਹਰ ਤਰ੍ਹਾਂ ਦੇ ਜਿਹੜੇ ਹਾਰਟ ਦੀ ਨੌਨ ਇਨਵੇਸਿਵ ਤਰੀਕੇ ਦੇ ਨਾਲ ਜਾਂਚ ਔਰ ਟ੍ਰੀਟਮੈਂਟ ਕੀਤਾ ਜਾਂਦਾ ਧੰਨਵਾਦ ਠੀਕ देश दुनिया की हर खबर सबसे पहले देखने के लिए फॉलो करें सर्वजन न्यूज़ YouTube Facebook Instagram और WhatsApp चैनल पर